ਪੰਜਾਬੀ ਗਾਇਕ Singga ਨੂੰ ਮਿਲ ਰਹੀਆਂ ਨੇ ਧਮਕੀਆਂ, ਕੀਤੀ ਜਾ ਰਹੀ ਹੈ ਉਹਨਾਂ ਦੇ Ghar Di Rekki. ਜੀ ਹਾਂ, ਅੱਜ Singga ਦੇ ਵੱਲੋਂ ਇੱਕ ਪੋਸਟ ਸਾਹਮਣੇ ਲਿਆਂਦੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੀ ਰੇਕੀ ਕੀਤੀ ਜਾ ਰਹੀ ਹੈ ਤੇ ਅਨੇਕਾਂ ਵਾਰ ਉਹ ਘਰ ਵੀ ਬਦਲ ਲਏ ਨੇ ਤੇ ਉਹਨਾਂ ਨੇ ਪੰਜਾਬ ਪੁਲਿਸ ਨੂੰ ਸਵਾਲ ਪੁੱਛਿਆ ਕਿ ਆਖਿਰ ਕਿੰਨੀ ਵਾਰ ਮੈਂ ਘਰ ਬਦਲਾਂਗਾ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਹੋਲੀ ਤੋਂ ਬਾਅਦ ਸਾਰੇ ਸਬੂਤ ਪਬਲਿਕ ਵੀ ਕਰਾਂਗਾ। ਆਖਿਰ ਕੀ ਇਹ ਮਾਮਲਾ, ਆਓ ਦੱਸਦੇ ਹਾਂ। ਵੈਲ, ਅੱਜ Singga ਦੇ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਾਫੀ ਟਾਈਮ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ ਹੋਏ ਮੈਂ ਦੋ ਤਿੰਨ ਵਾਰ ਘਰ ਵੀ ਚੇਂਜ ਕਰ ਚੁੱਕਿਆ। ਮੈਂ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੁੰਦਾ, ਹੋਰ ਕਿੰਨੀ ਵਾਰ ਘਰ ਚੇਂਜ ਕਰਨਾ ਪਊਗਾ ਮੈਨੂੰ ਆਪਣੀ ਫੈਮਿਲੀ ਦੀ ਸੇਫਟੀ ਦੇ ਲਈ? ਕਿੰਨੀਆਂ ਹੀ ਧਮਕੀਆਂ ਤੇ ਕਿੰਨੀ ਵਾਰ ਘਰ ਦਾ ਪਿੱਛਾ ਕੀਤਾ ਗਿਆ। ਹੋਲੀ ਤੋਂ ਬਾਅਦ ਸਾਰਾ ਕੁਝ ਪਬਲਿਕ ਕਰਾਂਗੇ ਜੇ ਲੋੜ ਪਈ ਤਾਂ, ਮੁੱਦਾ ਵੱਡਾ ਆ। Enjoy your Holi. Well, ਇਸ ਪੋਸਟ ਦੇ ਵਿੱਚ Singga ਨੇ ਆਪਣਾ ਦਰਦ ਬਿਆਨ ਕੀਤਾ ਹੈ। ਕਿੰਨੀ ਵਾਰ ਸਿੰਗੇ ਨੂੰ ਧਮਕੀਆਂ ਮਿਲ ਰਹੀਆਂ ਨੇ ਤੇ ਆਪਣੀ ਪਰਿਵਾਰ ਅਤੇ ਆਪਣੀ ਸੇਫਟੀ ਦੇ ਲਈ ਉਹ ਦੋ ਤਿੰਨ ਵਾਰ ਘਰ ਵੀ ਬਦਲ ਚੁੱਕੇ ਨੇ। ਉਹਨਾਂ ਦੀ ਗੱਡੀ ਦਾ ਪਿੱਛਾ ਵੀ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਫੋਨ ਕਰ ਧਮਕੀਆਂ ਵੀ ਦਿੱਤੀ ਜਾਂਦੀ ਹੈ। ਪੰਜਾਬ ਸਰਕਾਰ ਦੇ ਅੱਗੇ, ਪੰਜਾਬ ਪੁਲਿਸ ਦੇ ਅੱਗੇ ਸਵਾਲ ਚੁੱਕਦੇ ਉਹਨਾਂ ਨੇ ਕਿਹਾ ਕਿ ਮੈਂ ਕਿੰਨੀ ਵਾਰ ਕਰਾਂਗਾ ਘਰ ਚੇਂਜ, ਮੈਂ ਪੁੱਛਣਾ ਚਾਹੁੰਦਾ ਹਾਂ। ਵੈਲ, ਪੰਜਾਬੀ ਇੰਡਸਟਰੀ ਦੇ ਵਿੱਚ ਇਹ ਕੁਝ ਅੱਜ ਦਾ ਨਹੀਂ ਚੱਲ ਰਿਹਾ। ਅਨੇਕਾਂ ਵਾਰ ਪੰਜਾਬੀ ਗਾਇਕਾਂ ਵੱਲੋਂ ਇਹ ਗੱਲ ਸਾਹਮਣੇ ਲਿਆਂਦੀ ਗਈ ਹੈ, ਉਹਨਾਂ ਨੂੰ ਧਮਕੀਆਂ ਮਿਲਦੀਆਂ ਨੇ, ਉਹਨਾਂ ਤੋਂ ਪੈਸੇ ਵੀ ਮੰਗੇ ਜਾਂਦੇ ਨੇ ਅਤੇ ਉਹਨਾਂ ਨੂੰ ਹਰਾਸ ਵੀ ਕੀਤਾ ਜਾਂਦਾ ਹੈ। ਇਹ ਸਿਰਫ ਇੰਡੀਆ ਦੇ ਵਿੱਚ ਨਹੀਂ ਬਲਕਿ ਫੋਰਨ ਵਸਦੇ ਆਪਣੇ ਪੰਜਾਬੀ ਗਾਇਕਾਂ ਦੇ ਨਾਲ ਵੀ ਇਹ ਕੁਝ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਗਿੱਪੀ ਗਰੇਵਾਲ, ਕਰਨ ਔਜਲਾ ਦੇ ਘਰਾਂ ਦੇ ਵਿੱਚ ਜਿਹੜੇ ਨੇ ਹਮਲੇ ਵੀ ਕੀਤੇ ਗਏ ਨੇ, ਉਹਨਾਂ ਨੂੰ ਵੀ ਥ੍ਰੈਟਨਿੰਗ ਕਾਲਸ ਆਈਆਂ ਨੇ ਤੇ ਹੁਣ Singga ਨੇ ਸਾਹਮਣੇ ਲਿਆਉਂਦੀ ਚੀਜ਼ ਕਿ Singga ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਘਰ ਦੇ ਉੱਪਰ ਰੇਕੀ ਕੀਤੀ ਜਾਂਦੀ ਹੈ, ਉਹਨਾਂ ਦੀ ਗੱਡੀਆਂ ਫੋਲੋ ਕੀਤੀਆਂ ਜਾਂਦੀਆਂ ਨੇ ਤੇ ਆਪਣੀ ਤੇ ਆਪਣੇ ਪਰਿਵਾਰ ਦਾ ਸੇਫਟੀ ਦਾ ਧਿਆਨ ਰੱਖਦੇ ਹੋਏ Singga ਦੋ ਤਿੰਨ ਵਾਰ ਘਰ ਵੀ ਬਦਲ ਚੁੱਕੇ ਨੇ ਤੇ ਕਿੰਨੀ ਵਾਰ ਆਖਿਰ ਉਹ ਘਰ ਬਦਲਣਗੇ, ਪੰਜਾਬ ਪੁਲਿਸ ਨੂੰ ਉਹਨਾਂ ਨੇ ਸਵਾਲ ਪੁੱਛਿਆ ਹੈ। ਇੱਥੇ ਹੁਣ ਤੁਹਾਨੂੰ ਦੱਸ ਦਈਏ ਕਿ ਜ਼ਿਕਰਯੋਗ ਹੈ ਕਿ ਸੀਐਮ ਭਗਵੰਤ ਮਾਨ ਵੱਲੋਂ ਅਤੇ ਪੰਜਾਬ ਸਰਕਾਰ ਵੱਲੋਂ ਹੁਣ ਸਿੰਗਰਸ ਦੇ ਗੱਲਾਂ ਨੂੰ ਕਾਫੀ ਜ਼ਿਆਦਾ ਤਵੱਜੋ ਵੀ ਦਿੱਤੀ ਜਾ ਰਹੀ ਹੈਗੀ ਹੈ ਤੇ Singga ਦੀ ਇਸ ਪੋਸਟ ਤੋਂ ਬਾਅਦ ਕੀ ਰਿਐਕਸ਼ਨ ਪੰਜਾਬ ਪੁਲਿਸ ਦਾ ਆਉਂਦਾ ਹੈ, ਇਸ ਬਾਬਤ ਜਾਣਕਾਰੀ ਹਾਸਲ ਕਰਨ ਦੇ ਲਈ ਤੁਸੀਂ ਜੁੜ ਰਹੋ ਸਾਡੇ ਚੈਨਲ ਦੇ ਨਾਲ। ਜਿਵੇਂ ਹੀ ਕੋਈ ਅਪਡੇਟ ਹੋਰ Singga ਵੱਲੋਂ ਸਾਂਝੀ ਕੀਤੀ ਜਾਏਗੀ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਔਰ ਜਿਵੇਂ Singga ਨੇ ਕਿਹਾ ਕਿ ਹੋਲੀ ਤੋਂ ਬਾਅਦ ਉਹ ਸਾਰੇ ਸਬੂਤ ਜਿਹੜੇ ਨੇ ਉਹ ਪੇਸ਼ ਕਰ ਦੇਣਗੇ ਔਰ ਇਹ ਮਾਮਲਾ ਕਾਫੀ ਵੱਡਾ ਹੋਏਗਾ। ਆਖਿਰ ਕਿਹਦਾ ਨਾਮ ਇਸ ਚੀਜ਼ ਦੇ ਵਿੱਚ ਸਾਹਮਣੇ ਆਉਂਦਾ ਹੈ ਜਾਂ ਕੌਣ Singga ਨੂੰ ਪਰੇਸ਼ਾਨ ਕਰ ਰਿਹਾ, ਕੌਣ Singga ਨੂੰ ਧਮਕਾ ਰਿਹਾ, ਕੌਣ ਉਹਨਾਂ ਦੇ ਘਰ ਦੀ ਰੇਕੀ ਕਰ ਰਿਹਾ, ਕਿਹਦੇ ਕਰਕੇ Singga ਨੂੰ ਬਾਰ-ਬਾਰ ਆਪਣੇ ਘਰ ਨੂੰ ਬਦਲਣਾ ਪੈ ਰਿਹਾ ਹੈਗਾ ਔਰ ਆਖਿਰ ਕੌਣ ਹੈ Singga ਦਾ ਦੁਸ਼ਮਣ, ਇਸ ਦੇ ਬਾਰੇ ਜਿਹੜੀ ਜਾਣਕਾਰੀ ਹੈ ਉਹ Singga ਹੋਲੀ ਤੋਂ ਬਾਅਦ ਸਾਰਿਆਂ ਨੂੰ ਪਬਲਿਕਲੀ ਦੇਣਗੇ।